ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ। ਬਾਬਾ ਖਾਟੂ ਸ਼ਾਮ ਦਾ ਜਨਮ ਦਿਹਾੜਾ kurali ਇਲਾਕੇ ਵਿੱਚ ਬੜੀ ਸ਼ਰਧਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼ੋਭਾ ਯਾਤਰਾ ਕੱਢੀ ਗਈ। ਖਾਟੂ ਸ਼ਾਮ ਮੰਦਿਰ ਵਿਖੇ ਸਮਾਗਮ ਵੀ ਕਰਾਏ ਗਏ। ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਵਿੱਚ ਵੀ ਇਸ ਸੰਬੰਧੀ ਸਮਾਗਮ ਕਰਾਏ ਗਏ, ਕੇਕ ਕੱਟੇ ਗਏ, ਕੀਰਤਨ ਮੰਡਲੀਆਂ ਵੱਲੋਂ ਕੀਰਤਨ ਕੀਤੇ ਗਏ, ਸੰਗਤਾਂ ਵੱਲੋਂ ਲੰਗਰ ਵੀ ਲਾਏ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, kurali ਵਿੱਚ ਬਾਬਾ ਖਾਟੂ ਸ਼ਾਮ ਦਾ ਸਮਾਗਮ ਦੀਆਂ ਝਲਕੀਆਂ।
ਤੇਰਾ ਜਨਮ ਦਿਨ ਆਇਆ
ਓ ਸਾਵਰੇ,
ਤੇਰਾ ਜਨਮ ਦਿਨ।
ਇੱਕ ਮਿੰਟ, ਕੋਈ ਨਹੀਂ, ਨਹੀਂ ਗਿਰਦਾ ਜੀ।
ਮੇਰੇ ਸ਼ਾਮ ਦਾ, ਉਹ ਮੇਰੇ ਸ਼ਾਮ ਦਾ ਚਾਹ ਮਾਰੇ।
ਸ਼ਾਮ ਨਾਲ ਹੋਈ ਮੁਲਾਕਾਤ ਹੈ, ਉਹ ਖੁਸ਼ੀ ਅੰਗ ਅੰਗ ਵਿੱਚ ਮੇਰੇ ਰਚ ਲੈਣ ਦੇ ਨੀ ਮੈਨੂੰ ਸ਼ਾਮ ਦੇ ਦੁਆਰੇ ਉੱਤੇ ਨੱਚ ਲੈਣ ਦੇ ਨੀ ਮੈਨੂੰ।
ਸਾਨੂੰ ਵੀ ਪਤਾ ਤੇ ਜਿਹੜਾ ਕੀਤਾ ਮੇਰਾ ਵਾਲੀ ਤੇ, ਸਾਨੂੰ ਵੀ ਪਤਾ ਤੇ ਜਿਹੜਾ ਕੀਤਾ ਮੇਰਾ ਵਾਲੀ ਤੇ।
ਸੁਣਨੀ ਦਾ ਕਹਿਣਾ ਕੀਤਾ
ਜਿਹੜਾ ਕੀਤਾ ਮੇਰਾ ਵਾਲੀ ਤੇ।
हमारे बाबूजी जिन्होंने पंडा रख दिया, ये वस्त्रों के साथ, रुपया के साथ, सरोपिया के साथ इस पार्टी का समैया का।